ਗੁਰੂ ਪ੍ਰਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਤ ਜੀ ਜਿਸ ਤਰ੍ਹਾਂ ਸਵਾਲ ਆਇਆ ਸੀ ਕਿ ਕਿਹੜੇ ਸ਼ਬਦ ਦਾ ਸਿਮਰਨ ਕਰਨਾ ਚਾਹੀਦਾ ਹੈ ਔਰ ਇਹ ਗੱਲ ਆਈ ਕਿ ਜੇ ਅਸੀਂ ਸਿਮਰਨ ਕਰਦੇ ਹਾਂ ਤੇ ਸਾਡੇ ਸਿਰ ਦੇ ਵਿੱਚ ਦਰਦ ਹੁੰਦਾ ਹੈ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ ਤੇ ਕਈ ਜਿਹੇ ਇਸ ਤਰ੍ਹਾਂ ਦੀਆਂ ਮਨ ਉਤਾਵਲਾਪਨ ਹੁੰਦਾ ਹੈ ਜੀ ਕੱਚਾ ਹੋਣ ਲੱਗ ਜਾਂਦਾ ਇਦਾਂ ਦੇ ਵੀ ਪ੍ਰਸ਼ਨ ਆਏ ਨੇ ਜੀ ਗੱਲ ਇਹ ਹੈ ਗੁਰੂ ਪਿਆਰਿਓ ਗੁਰੂ ਸਾਹਿਬ ਕਹਿੰਦੇ ਸਹਿਜ ਪੱਕੇ ਸੋ ਮੀਠਾ ਹੋਏ ਆਪਾਂ ਕੋਈ ਜ਼ਬਰਦਸਤੀ ਨਹੀਂ ਕਰਨੀ ਆਪਣੇ ਨਾਲ ਜਿੰਨਾ ਚਿਰ ਸਾਡੀ ਕੋਈ ਥੋੜੀ ਜੀ ਅਵਸਥਾ ਨਹੀਂ ਬੰਦੀ ਜਦੋਂ ਆਪਾਂ ਸ਼ੁਰੂ-ਸ਼ੁਰੂ ਚ ਦੇਖੋ ਦੇਖੀ ਕਰਨ ਲੱਗਦੇ ਆ ਜਾਂ ਮਨ ਉਤਸ਼ਾਹ ਹੁੰਦਾ ਹੈ ਅਸੀਂ ਵਾਹਿਗੁਰੂ ਸ਼ਬਦ ਨੂੰ ਛੱਡ ਕੇ ਮੂਲ ਮੰਤਰ ਦੀ ਆराधना ਕਰਨੀ ਸ਼ੁਰੂ ਕਰ ਦਨੇ ਆ ਸ਼ੁਰੂ ਜੀ ਮੂਲ ਮੰਤਰ ਉਹਦੇ ਚ ਮੰਤਰ ਸ਼ਾਮਲ ਹੈ ਜੀ ਓਮ ਇੱਕ ਓੰਕਾਰ ਇੱਕ ਪਰਮਾਤਮਾ ਹੈ ਓੰਗ ਸ਼ਕਤੀ ਹੈ ਮੰਤਰ ਹੈ ਕਾਰ ਪਿੱਛੇ ਕਰਤਾ ਪਿਤਾ ਪਰਮੇਸ਼ਵਰ ਠੀਕ ਹੈ ਜੀ ਤੇ ਕੱਲਾ ਜਿਹੜਾ ਵਾਹਿਗੁਰੂ ਹੈ ਇਹ ਨਰੋਲ ਬ੍ਰਹਮ ਹੈ ਬ੍ਰਹਮ ਗਿਆਨ ਹੈ ਤੁਣ ਇਸ ਕਰਕੇ ਅਸੀਂ ਸ਼ੁਰੂਆਤ ਕਰਨੀ ਹੈ ਤਾਂ ਅਸੀਂ ਵਾਹਿਗੁਰੂ ਸ਼ਬਦ ਦੀ ਸ਼ੁਰੂਆਤ ਕਰੀਏ ਫਿਰ ਵਿਧੀ ਦੀ ਗੱਲ ਆਈ ਸੀ ਕਿ ਜੀ ਸਾਹਸ-ਗਰਾਸ ਕਰੀਏ ਕਿਵੇਂ ਕਰੀਏ ਇਹ ਆਪ ਜੀ ਦੀ ਆਪਣੀ ਨਿੱਜੀ ਇੱਛਾ ਹੈ ਪਰ ਜਨਨਿਕ ਦਾਸ ਨੂੰ ਸੋਝੀ ਹੈ ਅਸੀਂ ਜਦੋਂ ਆਪਣੇ ਪਿਤਾ ਦੇ ਨਾਲ ਗੱਲ ਕਰਦੇ ਹਾਂ ਘਰਾਂ ਦੇ ਵਿੱਚ ਪਿਤਾ ਨੂੰ ਬੁਲਾਉਣੇ ਆ ਆਵਾਜ਼ ਮਾਰਦੇ ਆ ਤਾਂ ਅਸੀਂ ਕੋਈ ਸੋਚ ਕੇ ਨਹੀਂ ਬੁਲਾਉਂਦੇ ਕਿ ਅਸੀਂ ਪਿਤਾ ਨੂੰ ਕਿਵੇਂ ਆਵਾਜ਼ ਮਾਰਨੀ ਹੈ ਅਸੀਂ ਉਸੇ ਸਿੱਧ ਹੀ ਪਾਪਾ ਬਾਪੂ ਡੈਡੀ ਪਿਤਾ ਜੀ ਜੋ ਸਾਨੂੰ ਚੰਗਾ ਲੱਗਦਾ ਜਾਂ ਜੋ ਸਾਡੇ ਘਰ ਚ ਪ੍ਰਚਲਿਤ ਹੈ ਅਸੀਂ ਉਸ ਤਰੀਕੇ ਨਾਲ ਹੀ ਆਪਣੇ ਫਾਦਰ ਸਾਹਿਬ ਨੂੰ ਬੁਲਾਉਣੇ ਆ ਜੀ ਤੇ ਪਿਤਾ ਪਰਮੇਸ਼ਵਰ ਕੁੱਲ ਕائنات ਦੇ ਪਿਤਾ ਪਰਮੇਸ਼ਵਰ ਨੇ ਉਹਨਾਂ ਨੂੰ ਸਹਾਇਤਾ ਦੇ ਵਿੱਚ ਜੋ ਤੁਹਾਡਾ ਮਨ ਕਰਦਾ ਉਸ ਤਰੀਕੇ ਨਾਲ ਪੁਕਾਰੋ ਜੀ ਵਾਹਿਗੁਰੂ ਵਾਹਿਗੁਰੂ ਜਿਵੇਂ ਗਾ ਗਾ ਕੇ ਬੋਲਣਾ ਹੈ ਗਾ ਗਾ ਕੇ ਪੁਕਾਰੋ ਗੱਲ ਤਾਂ ਉਹਨਾਂ ਨੂੰ ਯਾਦ ਕਰਨਾ ਹੈ ਧਿਆਉਣਾ ਹੈ ਬਾਰ-ਬਾਰ ਉਹ ਜਿਹੜਾ ਸ਼ਬਦ ਸਾਨੂੰ ਦਿੱਤਾ ਹੈ ਵਾਹਿਗੁਰੂ ਉਹਦੀ ਆਪਣੀ ਇੱਕ ਸ਼ਕਤੀ ਹੈ ਤਾਕਤ ਹੈ ਇਹਨੂੰ ਗੁਰੂ ਨਾਨਕ ਸਾਹਿਬ ਨੇ ਸਿੱਧ ਕਰਕੇ ਦਿੱਤਾ ਸੀ ਸਾਨੂੰ 36 ਯੁਗ ਸਿੱਧ ਕੀਤਾ ਸੀ ਜੀ ਨੌ ਯੁਗ へ ਨੂੰ ਨੌ ਯੁਗ ਗੂ ਨੂੰ ਵਾਹਿਗੁਰੂ ਮਾਫ ਕਰਨਾ ਨੌ ਯੁਗ ਵਾ ਨੂੰ ਨੌ ਯੁਗ へ ਨੂੰ ਨੌ ਯੁਗ ਗੂ ਨੂੰ ਨੌ ਯੁਗ ਰੂ ਨੂੰ ਨੋ ਨੋ ਜੋਗੇ ਸ਼ਬਦਾਂ ਨੂੰ ਸਿੱਧ ਕੀਤਾ ਗਿਆ ਜੀ 36 ਯੁਗ ਸਿੱਧ ਕਰਕੇ ਰੱਖ ਦਿੱਤਾ ਫੇਰ ਵਾਹੇ ਗੂ ਰੂ ਬਣਿਆ ਜੀ ਇਹ ਬਹੁਤ ਪਾਵਰ ਵਾਲਾ ਸਾਨੂੰ ਕਲਯੁਗ ਵਾਸਤੇ ਗੁਰੂ ਸਾਹਿਬ ਨੇ ਪ੍ਰਤਾ ਪਰਮੇਸ਼ਵਰ ਨੇ ਬਹੁਤ ਬੰਦੀ ਉਹਨਾ ਆ ਕੇ ਰੱਖਿਆ ਸੀ ਇਹ ਕੋਈ ਮਾੜਾ ਮੋਟਾ ਸ਼ਬਦ ਨਹੀਂ ਹੈਗਾ ਜੀ ਕਲਯੁਗ ਦੇ ਵਿੱਚ ਇਹੀ ਇੱਕ ਸ਼ਬਦ ਹੈ ਜਿਹੜਾ ਮੋਹ ਮਾਇਆ ਤੋਂ ਸਾਨੂੰ ਕਲਯੁਗ ਦੀ ਸ਼ਕਤੀਆਂ ਤੋਂ ਬਚਾ ਸਕਦਾ ਹੈ ਉਸ ਸਹਿਜ ਮਤੇ ਦੇ ਵਿੱਚ ਜਿਵੇਂ ਤੁਹਾਡਾ ਮਨ ਕਰਦਾ ਇਹਨੂੰ ਸ਼ੁਰੂ ਸ਼ੁਰੂ ਚ ਗਾ ਗਾ ਕੇ ਤੁਸੀਂ ਸੁਣੋ ਆਪਣੀ ਆਵਾਜ਼ ਨੂੰ ਥੋੜੇ ਦਿਨਾਂ ਬਾਅਦ ਕੀ ਹੋਏਗਾ ਮਨ ਟਿਕਣਾ ਸ਼ੁਰੂ ਹੋ ਜਾਏਗਾ ਤੇ ਤੁਹਾਡੇ ਮਨ ਨੇ ਤੁਹਾਨੂੰ ਕਹਿਣਾ ਹੈ ਅੰਦਰੋਂ ਆਵਾਜ਼ ਆਉਣੀ ਹੈ ਕਿ ਹੁਣ ਤੁਸੀਂ ਬੋਲਣਾ ਬੰਦ ਕਰ ਦਿਓ ਮੈਨੂੰ ਆਨੰਦ ਆਉਣ ਲੱਗ ਗਿਆ ਮੇਰਾ ਮਨ ਰਸ ਬਣਨ ਲੱਗ ਗਿਆ ਕੰਨ ਰਾਸ ਤੋਂ ਮਨ ਰਸ ਚਲੇ ਗਏ ਉੱਥੇ ਫਿਰ ਤੁਹਾਡੇ ਕੱਲੇ ਬੁੱਲ ਹਿਲਣੇ ਨੇ ਆਵਾਜ਼ ਬੰਦ ਹੋ ਜਾਣੀ ਹੈ ਥੋੜੇ ਦਿਨ ਬਾਅਦ ਹੋਰ ਮਨ ਨੇ ਟਿਕ ਜਾਣਾ ਹੈ ਫਿਰ ਮਨ ਨੇ ਕਹਿਣਾ ਹੈ ਕਿ ਹੁਣ ਤੁਸੀਂ ਬੁੱਲ ਵੀ ਨਾ ਹਲਾਓ ਫਿਰ ਮਨ ਹੋਰ ਸਥਿਰ ਹੋ ਗਿਆ ਤੇ ਸਿਮਰਨ ਸਾਡੇ કંਠ ਦੇ ਵਿੱਚ ਚੱਲ ਜਾਣਾ ਉੱਥੇ ਫਿਰ ਅੱਖਾਂ ਬੰਦ ਹੈ ਮੁਖ ਬੰਦ ਹੈ ਨਾ ਕੋਈ ਆਵਾਜ਼ ਹੈ ਬਸ કંਠ ਦੇ ਵਿੱਚ ਚੱਲ ਰਿਹਾ ਵਾਹਿਗੁਰੂ ਵਾਹਿਗੁਰੂ ਉੱਥੇ ਫਿਰ ਆਨੰਦਮਈ ਸਿਚੁਏਸ਼ਨ ਜਿਹੜੀ ਹੈ ਇਹ ਕਹ ਲਓ ਕਿ ਆਪਾਂ ਹਾਈਵੇ ਤੇ ਚੜ ਗਏ ਸਤਸੰਗਤ ਜੀ ਇਸ ਕਰਕੇ ਬਿਲਕੁਲ ਕਿਸੇ ਭੁਲੇਖੇ ਚ ਨਾ ਪਾਓ ਵੀ ਆਪਾਂ ਸਾਸਗ੍ਰਾਸ ਕਰਨਾ ਹੈ ਜਾਂ ਕਿਵੇਂ ਕਰਨਾ ਜਿਵੇਂ ਤੁਹਾਡੇ ਮਨ ਦੀ ਅਵਸਥਾ ਮਨ ਦੀ ਉਸੇ ਤਰੀਕੇ ਨਾਲ ਕਰੋ ਬਸ ਇਹ ਹੈ ਕਿ ਸਹਜਤਾ ਦੇ ਵਿੱਚ ਆ ਕੇ ਸ਼ੁਰੂ ਚ ਪਹਿਲਾਂ ਵਾਹਿਗੁਰੂ ਦਾ ਹੀ ਸਿਮਰਨ ਕਰੋ ਕੁਝ ਦਿਨਾਂ ਬਾਅਦ ਲੱਗੇ ਅਵਸਥਾ ਬਣ ਰਹੀ ਹੈ ਫਿਰ ਸਤਨਾਮ ਨਾਲ ਜੋੜਦੇ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਉਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਉਹ ਜਾਂ ਸਤਨਾਮ ਵਾਹਿਗੁਰੂ ਲੱਗੇ ਹੋਰ ਵਸਾ ਕੇ ਬਣ ਗਈ ਐ 6 ਮਹੀਨੇ ਹੋ ਗਏ ਨੇ ਫਿਰ ਇੱਕ ਓੰਕਾਰ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਉਹ ਇੱਕ ਓੰਕਾਰ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਉਹ ਜਹਾਂਬ ਜੀ ਨੂੰ ਮੂਲ ਮੰਤਰ ਚੰਗਾ ਲੱਗਦਾ ਮੂਲ ਮੰਤਰ ਜਪ ਲੋ ਹਨਾ ਜੀ ਪਰ ਇਹ ਜਿਹੜਾ ਇੱਕ ਓੰਕਾਰ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਉਹ ਇਹਦੇ ਵਿੱਚ ਵੀ ਬਹੁਤ ਸਾਰੀ ਸੰਪੂਰਨਤਾ ਹੈ ਤਾਕਤ ਬਹੁਤ ਹੈ ਤੇ ਜੋ ਆਪ ਜੀ ਨੂੰ ਅੱਛਾ ਲੱਗੇ ਉਹ ਜਪੋ ਤੇ ਦਾਸ ਫਿਰ ਦੁਬਾਰਾ ਦੂਸਰੀ ਵੀਡੀਓ ਲੈ ਕੇ ਨਵੇਂ ਵਿਸ਼ੇ ਨਾਲ ਸਾਧ ਸੰਗਤ ਜੀ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੁੰਦਾ ਹੈ ਦਾਸ ਉਮੀਦ ਕਰਦਾ ਹੈ ਗੱਲ ਜਰੂਰ ਪਕੜ ਵਿੱਚ ਆਈ ਹੋਏਗੀ ਵਾਹਿਗੁਰੂ ਪ੍ਰਤਾ ਪਰਮੇਸ਼ਰ ਸਾਡੇ ਸਭ ਤੇ ਮਿਹਰ ਕਰਨ ਕਿਰਪਾ ਕਰਨ ਸਾਨੂੰ ਸੋਜੀ ਦੇਣ ਸਾਡਾ ਮਾਰਗਦਰਸ਼ਨ ਕਰਨ ਸਾਨੂੰ ਕਲਯੁਗੀ ਜੀਵਾਂ ਨੂੰ ਬਖਸ਼ ਲੈਣ ਵਾਹਿਗੁਰੂ ਵਾਹਿਗੁਰੂ ਤਨਰੰਕਾਰ ਤਨਰੰਕਾਰ